Jagbani Punjab Kesari T V ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਭਾਜਪਾ ਤੋਂ ਸਾਂਸਦ ਸਿਮਰਤੀ ਇਰਾਨੀ ਦੇ ਵੱਲੋਂ ਮੈਂਸਟਰੂਅਲ ਲੀਵ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਗਈ ਹੈ, ਜਿਸ ਦਾ ਵਿਰੋਧ ਪੂਰਨ ਤੌਰ ਤੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਹੈ। ਕੀ ਹੈ ਪੂਰਾ ਮਾਮਲਾ, ਆਪਾਂ ਗੱਲਬਾਤ ਕਰਾਂਗੇ। ਜੋ ਯੂਨੀਵਰਸਿਟੀ ਦੇ ਸਟੂਡੈਂਟ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ ਸਾਡੇ ਨਾਲ ਮੌਜੂਦ ਨੇ। ਸਰ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਤਿੰਦਰ ਜੀ, ਕਿਸ ਤਰ੍ਹਾਂ ਦੀ ਜਿਹੜੀ ਟਿੱਪਣੀ ਹੈਗੀ ਆ ਐਮਪੀ ਸਾਂਸਦ ਜੋ ਹੈਗੇ ਨੇ ਸਿਮਰਤੀ ਇਰਾਨੀ ਦੇ ਵੱਲੋਂ ਇਹਨਾਂ ਚੀਜ਼ਾਂ ਨੂੰ ਲੈ ਕੇ ਕੀਤੀ ਗਈ ਹੈ?
ਜੀ, ਸਿਮਰਤੀ ਇਰਾਨੀ ਜੀ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਮੈਂਸਟਰਲ ਲੀਵ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ, ਪੇਡ ਲੀਵਸ ਨਹੀਂ ਮਿਲਣੀ ਚਾਹੀਦੀਆਂ, ਇਹ ਇੱਕ ਹੈਂਡੀਕੈਪ ਹੈ ਤੇ ਜਿਹੜੇ ਵੀ ਕੇਸਿਸ ਨੇ ਐਕਸਟ੍ਰੀਮਲੀ ਪੇਨਫੁਲ ਕੇਸਿਸ ਨੇ ਉਹ ਮੈਨੇਜੇਬਲ ਨੇ। ਇਹ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਸੰਸਦ 'ਚ ਤੇ ਅਸੀਂ ਇਹਦਾ ਪੂਰਾ ਵਿਰੋਧ ਕਰਦੇ ਹਾਂ, ਕਿਉਂਕਿ ਯੂਨੀਵਰਸਿਟੀ ਜਦੋਂ ਮੈਂ ਇਲੈਕਸ਼ਨ ਲੜ ਰਿਹਾ ਸੀ ਉਦੋਂ ਐਨ ਐਸ ਯੂ ਦੀ ਇਹ ਡਿਮਾਂਡ ਸੀ ਕਿ ਯੂਨੀਵਰਸਿਟੀ ਵਿੱਚ ਹਰ ਇੱਕ ਕੁੜੀ ਨੂੰ ਹਰ ਸਮੈਸਟਰ ਦਸ ਤੋਂ ਬਾਰਾਂ ਦਿਨ ਦੀ ਮੈਂਸਟਰਲ ਲੀਵ ਦਵਾਵਾਂਗੇ ਤੇ ਇਸ ਤੇ ਅਸੀਂ ਕੰਮ ਵੀ ਕਰ ਰਹੇ ਹਾਂ ਤੇ ਯੂਨੀਵਰਸਿਟੀ 'ਚ ਇਹਨੂੰ ਕਰਾਵਾਂਗੇ ਵੀ। ਪਰ ਸਿਮਰਤੀ ਇਰਾਨੀ ਜੀ, ਜੋ ਕਿ ਮਿਨਿਸਟਰ ਨੇ of women and child development, ਉਹ ਇੱਕ ਵਿਮਨ ਹੋ ਕੇ ਵਿਮਨ ਦਾ ਦਰਦ ਨਹੀਂ ਮਹਿਸੂਸ ਕਰ ਰਹੇ, ਇਹ ਬੜਾ ਸ਼ਰਮਨਾਕ ਹੈ। ਉਹ ਕਹਿੰਦੇ ਆ ਕਿ ਇਹ ਹੈਂਡੀਕੈਪ ਹੈ, ਇਹ ਹੈਂਡੀਕੈਪ ਨਹੀਂ ਹੈ। ਮੈਂਸਟਰਲ ਹੈਲਥ ਜਾਂ ਮੈਂਸਟਰਲ ਮੈਂਸਟ੍ਰੇਸ਼ਨ ਜਿਹੜਾ ਪ੍ਰੋਸੈਸ ਹੈ ਇਹ ਹੈਂਡੀਕੈਪ ਨਹੀਂ ਹੈ, ਕੋਈ ਬਿਮਾਰੀ ਨਹੀਂ ਹੈ। ਅਸੀਂ ਵੀ ਮੰਨਦੇ ਹਾਂ ਕਿ ਉਹ ਇਹ ਕੋਈ ਬਿਮਾਰੀ ਨਹੀਂ ਹੈ, ਪਰ ਕੁਛ ਕੁੜੀਆਂ ਇਹੋ ਜਿਹੀਆਂ ਨੇ, ਕੁਛ ਵਿਮਨ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਬਹੁਤ ਐਕਸਟਰੀਮ ਡਿਸਕੰਫਰਟ ਹੁੰਦਾ, ਜਿਨ੍ਹਾਂ ਨਾਲ ਕੋਈ ਮੈਡੀਕਲ ਇਸ਼ੂਜ਼ ਵੀ ਜੁੜੇ ਰਹਿੰਦੇ ਨੇ ਉਹਨਾਂ ਦੀ ਮੈਂਸਟਰਲ ਹੈਲਥ ਨੂੰ ਲੈ ਕੇ। ਹੁਣ ਸਿਮਰਤੀ ਇਰਾਨੀ ਜੀ ਆਪ ਤਾਂ ਵੱਡੀ ਵੱਡੀ ਗੱਡੀਆਂ 'ਚ ਘੁੰਮਦੀਆਂ ਨੇ, ਮਹਿਲਾਂ ਵਰਗੇ ਘਰਾਂ 'ਚ ਰਹਿੰਦੇ ਨੇ, ਏਸੀ ਰੂਮ 'ਚ ਰਹਿੰਦੇ ਨੇ, ਉਹ ਕਿਵੇਂ ਦਰਦ ਸਮਝਣਗੇ ਉਹਨਾਂ ਕੁੜੀਆਂ ਦਾ ਜਿਹੜੇ ਫੈਕਟਰੀਜ਼ ਵਿੱਚ ਕੰਮ ਕਰਦੀਆਂ ਨੇ, ਇੰਡਸਟਰੀਜ਼ ਵਿੱਚ ਕੰਮ ਕਰਦੀਆਂ ਨੇ, ਦੂਰ ਦਰਾਜ ਰਹਿੰਦੀਆਂ ਨੇ। ਉਹਨਾਂ ਦੀ ਜਦੋਂ ਪੀਰੀਅਡਸ ਜਾਂ ਉਹਨਾਂ ਦਾ ਜਦੋਂ ਮੈਂਸਟਰਲ ਸਾਈਕਲ ਸ਼ੁਰੂ ਹੁੰਦਾ, ਉਹਨਾਂ ਦੇ ਜਿਹੜੇ ਪਹਿਲੇ ਦੂਜੇ ਦਿਨ ਜਿਹੜਾ ਉਹਨਾਂ ਨੂੰ ਡਿਸਕੰਫਰਟ ਫੀਲ ਕਰਨਾ ਪੈਂਦਾ, ਉਹ ਸਮਝਣਾ ਬਹੁਤ ਜ਼ਰੂਰੀ ਹੈ, ਉਹ ਦਰਦ ਸਮਝਣਾ ਜ਼ਰੂਰੀ ਹੈ, ਜੋ ਕਿ ਸਿਮਰਤੀ ਇਰਾਨੀ ਜੀ ਨਹੀਂ ਸਮਝ ਪਾ ਰਹੇ।
ਨਹੀਂ, ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਵੀ ਮੈਂ ਖੁਦ ਔਰਤ ਹੈਗੀ ਆ, ਮੈਨੂੰ ਇਹਨਾਂ ਚੀਜ਼ਾਂ ਬਾਰੇ ਗਿਆਨ ਹੈਗਾ ਵੀ ਇਹ ਕਿੰਨੀ ਕੁ ਦਰਦਨਾਕ ਹੁੰਦਾ ਇਹ ਵਾਲਾ ਸਮਾਂ ਹੁੰਦਾ ਜਾਂ ਕਿੰਨਾ ਕੁ ਔਖਾ ਹੁੰਦਾ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ।
ਦੇਖੋ ਜੀ, ਕਿਆ ਹੁੰਦਾ ਹੈ ਕਿ ਜੋ ਇਹ ਸਾਈਕਲ ਹੈ ਹਰ ਇੱਕ ਕੁੜੀ ਦਾ ਇੱਕ ਜਿਹਾ ਇੱਕ ਜਿਹਾ ਨਹੀਂ ਹੁੰਦਾ। ਕਿਸੇ ਲਈ ਬਹੁਤ ਈਜ਼ੀ ਵੀ ਹੈ ਪਰ ਕਿਸੇ ਲਈ ਬਹੁਤ ਡਿਫੀਕਲਟ ਵੀ ਹੈ। ਤੇ ਜਿਹੜੀ ਪਾਲਿਸੀ ਤਿਆਰ ਕੀਤੀ ਜਾਂਦੀ ਹੈ ਨਾ, ਉਹ ਉਹਦੇ ਲਈ ਕੀਤੀ ਜਾਂਦੀ ਹੈ ਕਿ ਆਪਾਂ ਜਿਹਦੇ ਨਾਲ ਸਭ ਤੋਂ ਕੁਛ ਔਖੀ ਘੜੀ ਹੋ ਰਹੀ ਹੈ ਆਪਾਂ ਉਹਦੀ ਮਦਦ ਕਰ ਸਕੀਏ, ਕਿਉਂਕਿ ਇਹ ਕੋਈ ਕੰਪਲਸਰੀ ਪਾਲਿਸੀ ਨਹੀਂ ਹੈ ਕਿ ਆਪਾਂ ਸਭ ਨੂੰ ਹੀ ਇਹ ਧੱਕੇ ਨਾਲ ਘਰੇ ਹੀ ਬਿਠਾਉਣਾ ਕਿ ਜੀ ਤੁਹਾਡਾ ਪੀਰੀਅਡ ਸ਼ੁਰੂ ਹੋ ਗਏ ਜਾਂ ਪਹਿਲਾ ਦਿਨ ਹੈ ਤਾਂ ਤੁਸੀਂ ਘਰੇ ਹੀ ਬਹਿਣਾ। ਇਹ ਨਹੀਂ ਆਪਾਂ ਕਹਿ ਰਹੇ। ਆਪਾਂ ਕਹਿ ਰਹੇ ਜਿਹਨੂੰ ਸਭ ਤੋਂ ਜ਼ਿਆਦਾ ਦਰਦ ਮਹਿਸੂਸ ਹੁੰਦਾ ਹੈ, ਜੋ ਸਭ ਤੋਂ ਜ਼ਿਆਦਾ ਡਿਸਕੰਫਰਟ 'ਚ ਹੁੰਦੀਆਂ, ਉਹ ਆਪਣੀ ਆਪਸ਼ਨਲ ਲੀਵਸ ਹੈ, ਜੇ ਉਹ ਲੈਣਾ ਚਾਹੁੰਦੀ ਹੈ ਤਾਂ ਲੈ ਸਕਦੀ ਹੈ। ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕੋਈ ਦਿੱਕਤ ਹੋਣੀ ਚਾਹੀਦੀ ਹੈ ਕਿ ਤੁਸੀਂ ਇਹ ਕਹੋ ਕਿ ਬਈ ਇਹ ਸਾਡੀ ਈਗੋ ਦਾ ਮਸਲਾ ਹੈ ਕਿ ਬਈ ਤੁਸੀਂ ਸਾਨੂੰ ਲੀਵ ਦਵਾ ਰਹੇ ਹੋ ਤਾਂ ਅਸੀਂ ਕਮਜ਼ੋਰ ਹੋ ਗਏ। ਇਹ ਆਪਣੇ ਈਗੋ ਤੇ ਲੈ ਕੇ ਸਿਮਰਤੀ ਇਰਾਨੀ ਜੀ ਕਹਿ ਰਹੇ ਹੈ ਜਾਂ ਆਪਣੀ ਪ੍ਰਾਈਡ ਦਾ ਇਸ਼ੂ ਬਣਾ ਰਹੇ, ਉਹ ਨਹੀਂ ਹੈ। ਇਹ ਉਹਨਾਂ ਦੇ ਬਾਡੀ ਦੀ ਨੀਡਸ ਨੂੰ ਸਮਝਣ ਦਾ ਇਸ਼ੂ ਹੈ। ਉਹਨਾਂ ਦੀ ਫਿਜ਼ੀਕਲ ਨੀਡਸ ਅੱਡ ਨੇ, ਮੁੰਡਿਆਂ ਦੀ ਅੱਡ ਨੇ। ਜੈਂਡਰ ਸੈਂਸਿਟਾਈਜੇਸ਼ਨ ਦਾ ਇਹ ਮੁੱਦਾ ਹੈ ਤੇ ਇਹਨੂੰ ਬਾਰੀਕੀ ਨਾਲ ਸਮਝਣ ਦੀ ਲੋੜ ਹੈ, ਜੋ ਕਿ ਸਿਮਰਤੀ ਇਰਾਨੀ ਸਮਝਣ 'ਚ ਪੂਰਨ ਨਹੀਂ ਹੈ।
ਸੋ ਲੜਕੀਆਂ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਆਪਣਾ ਨਾਮ ਦੱਸ।
मेरा नाम संजना, मैं एंथ्रोपोलॉजी डिपार्टमेंट से हूँ।
ਮੈਮ, ਕਿਹਾ ਜਾਂਦਾ ਹੈ ਕਿ ਵੀ ਲੜਕੀਆਂ ਤਾਂ ਬਹੁਤ ਬਲਵਾਨ ਹੁੰਦੀਆਂ ਨੇ, ਹਨਾ? ਇਹਨਾਂ ਚੀਜ਼ਾਂ ਨੂੰ ਲੈ ਕੇ ਜੇ ਆਪਾਂ ਕੰਸੀਡਰ ਕਰਦੇ ਹਾਂ, ਜੇ ਆਪਾਂ ਦੇਖੀਏ ਪਰਮਾਤਮਾ ਨੇ ਜੋ ਇੱਕ ਲੜਕੀ ਦੇ ਵਿੱਚ ਇਹ ਚੀਜ਼ ਦਾ ਉਹਨਾਂ ਨੇ ਕੀਤਾ, ਹਨਾ, ਉਹਨੇ ਜੱਗ ਨੂੰ ਜਗ ਜਨਨੀ ਵੀ ਕਿਹਾ ਜਾਂਦਾ ਵਾ। ਇਹਨਾਂ ਚੀਜ਼ਾਂ ਨੂੰ ਲੈ ਕੇ ਤੁਸੀਂ ਫੀਲ ਕਰਦੇ ਹੋ ਕਿ ਵੀ ਜੋ ਟਿੱਪਣੀ ਕੀਤੀ ਗਈ ਹੈ ਸਿਮਰਤੀ ਇਰਾਨੀ ਹੋਰਾਂ ਦੇ ਵੱਲੋਂ, ਕਿੰਨੀ ਕੁ ਸਹੀ ਹੈ ਜਾਂ ਕਿੰਨੀ ਕੁ ਗਲਤ ਹੈ?
मैं एज़ अ वुमेन फ़ील करती हूँ कि जो उस टाइम पे पेन, एंजाइटी, डिस्कम्फर्ट जो फ़ील होता है वो अनबियरेबल होता है। तो मुझे लगता है कि एक महीने में अगर दो लीव मिल रही हैं कि हम उसको मैनेज कर पाएँ तो वो सही है लड़कियों के लिए।
ਪਰ ਤੁਸੀਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਇੱਕ ਔਰਤ ਹੀ ਔਰਤਾਂ ਨੂੰ ਲੈ ਕੇ ਇਸ ਤਰ੍ਹਾਂ ਦਾ ਬਿਆਨ ਦੇ ਰਹੀ ਹੈ?
लेकिन हर लड़की के लिए मेंस्ट्रुअल जो पेन है वो अलग होता है। किसी के लिए बहुत आसान होता है मैनेज करना, किसी के लिए बहुत मुश्किल भी होता है। तो जिनके लिए मुश्किल है उसके लिए ये पॉलिसी बहुत ज़्यादा ज़रूरी है। हाँ, अगर ज़्यादा मेंस्ट्रुअल पेन हो रहा है तो हमारे पास एक मेडिसिन का ऑप्शन आ जाता है कि हम लोग, लेकिन अब जो रिसेंटली मेडिकेशन पे आया है कि जो मेडिसिन है वो भी हमारी बॉडी को इफ़ेक्ट डाल रहा है, तो अब तो उसका भी कोई फ़ायदा नहीं है, तो उसके लिए हमें मेंस्ट्रुअल लीव चाहिए।
ਦੇਖੋ ਜੀ, ਇਹ ਨਾ ਜਿਹੜਾ ਇਹ ਮੁੱਦਾ ਹੈ, ਜੈਂਡਰ ਇਕੁਆਲਿਟੀ ਦਾ ਮੁੱਦਾ ਹੈ ਹੀ ਨਹੀਂ। ਜੇ ਆਪਾਂ ਇਹ ਕਹੀਏ ਕਿ ਇਸ ਮੁੱਦੇ ਨਾਲ ਆਪਾਂ ਕੁੜੀਆਂ ਦਾ ਦਰਜਾ ਮੁੰਡਿਆਂ ਤੋਂ ਥੱਲੇ ਕਰ ਰਹੇ ਹਾਂ, ਕਿ ਉਹਨਾਂ ਨੂੰ ਆਪਾਂ ਲੀਵ ਦੇ ਕੇ ਉਹਨਾਂ ਦਾ ਜਿਹੜਾ ਨੈਚੁਰਲ ਪ੍ਰੋਸੈਸ ਹੈ ਉਹਨੂੰ ਇੱਕ ਲੀਵ ਬਿਮਾਰੀ ਮੰਨ ਰਹੇ ਹਾਂ, ਤਾਂ ਇਹ ਉਹ ਮੁੱਦਾ ਨਹੀਂ ਹੈ। ਇਹ ਹੈ ਜੈਂਡਰ ਇਕੁਇਟੀ ਦਾ ਮੁੱਦਾ। ਜੈਂਡਰ ਇਕੁਇਟੀ ਮਾਨੇ ਕਿ ਜਿਹੜਾ ਮੁੰਡਾ ਹੈ ਉਹਦੀ ਫਿਜ਼ੀਕਲ ਨੀਡਸ ਕਿਆ ਹੈ ਤੇ ਕੁੜੀ ਦੀ ਫਿਜ਼ੀਕਲ ਨੀਡਸ ਕਿਆ ਹੈ। ਕੁੜੀ ਦੀ ਫਿਜ਼ੀਕਲ ਨੀਡਸ ਅੱਡ ਨੇ। ਹੁਣ ਆਪਾਂ ਜਦੋਂ ਉਹਨਾਂ ਨੂੰ ਮੈਂਸਟਰਲ ਲੀਵ ਦੇਵਾਂਗੇ ਤੇ ਉਹਨਾਂ ਨੂੰ ਫਿਰ ਆਪਾਂ ਇੱਕ ਬਰਾਬਰ ਪਲੇਟਫਾਰਮ ਤੇ ਲਿਆਵਾਂਗੇ, ਫਿਰ ਉਹ ਦੋਨੇ ਇਕੁਅਲ ਪਲੇਟਫਾਰਮ ਤੇ ਆ, ਫਿਰ ਆਪਾਂ ਜੈਂਡਰ ਇਕੁਐਲਿਟੀ ਦੀ ਗੱਲ ਕਰ ਸਕਦੇ ਹਾਂ। ਇਹ ਕੋਈ ਇਹਨੂੰ ਜੇ ਤੁਸੀਂ ਇਦਾਂ ਦੀ ਗੱਲ ਬਣਾ ਰਹੇ ਹੋ ਕਿ ਬਈ ਮੁੰਡੇ ਕੁੜੀ ਦੇ ਵਿੱਚ ਡਿਸਕ੍ਰਿਮੀਨੇਸ਼ਨ ਹੈ, ਤਾਂ ਮੁੰਡਿਆਂ ਨੂੰ ਤਾਂ ਕਦੇ ਵੀ ਪੀਰੀਅਡ ਪੇਨ ਹੁੰਦੇ ਹੀ ਨਹੀਂ, ਮੁੰਡੇ ਤਾਂ ਕਦੇ ਵੀ ਨਹੀਂ ਐਕਸਪੀਰੀਅੰਸ ਕਰਦੇ। ਜੋ ਐਕਸਪੀਰੀਅੰਸ ਕਰਦਾ ਤੁਸੀਂ ਉਹਦਾ ਦਰਦ ਸਮਝੋ। ਜੇ ਉਹਨੂੰ ਆਪਾਂ ਉਹ ਚੀਜ਼ ਪ੍ਰੋਵਾਈਡ ਕਰਦੇ ਹਾਂ, ਲੀਵਸ ਦਿੰਦੇ ਹਾਂ, ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਇਕੁਐਲਿਟੀ ਤੇ ਲੈ ਕੇ ਆ ਰਹੇ ਹੋ। ਉਹ ਇਕੁਐਲਿਟੀ ਦੀ, ਐਕਚੁਅਲ ਇਕੁਐਲਿਟੀ ਦੀ ਗੱਲ ਉਹ ਹੈ।
ਹੋਰ ਵੀ ਇੱਕ ਲੜਕੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਤੇ ਤੁਹਾਡਾ ਨਾਮ ਕੀ?
रितिका।
ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
पीरियड्स के लिए देखिए, पीरियड्स जो है वो अ, अभी मुद्दा उठा है मेंस्ट्रुअल हेल्थ का और स्मृति ईरानी जी के अपोजिशन का। तो हम जो है पंजाब यूनिवर्सिटी के स्टूडेंट्स और भी बहुत लड़कियां अपोज करती है टोटली स्मृति ईरानी मैम को, क्योंकि मेंस्ट्रुअल हेल्थ, जैसा जतिन सर हमारे प्रेसिडेंट सर ने बोला कि सबके लिए ये प्रॉब्लम जो है वो अलग अलग है और हम यहाँ पर समझ रहे हैं सबकी पर्सनल हेल्थ को, लड़कों की भी लड़कियों की भी इक्वालिटी है। हम नहीं बोल रहे हैं लड़कियों को कि वो घर पे ही बैठ जाएंगी, उनको घर पे ही बैठना पड़ेगा। हम ये बोल रहे हैं कि अगर आपको ज़रूरत है लीव की तो आपको दी जाएगी, क्योंकि इस टाइम पे सबकी हेल्थ अलग अलग होती है। किसी को बहुत ज़्यादा पेन होती है, किसी को नहीं होती है। बट पेन के अलावा भी इरिटेशन और मूड स्विंग्स और हार्मोनल चेंज की वजह से भी जो लड़कियों को फेस करना पड़ती है प्रॉब्लम्स, उसके लिए लीव जो है वो काफ़ी इंपॉर्टेंट है। और हम ये नहीं बोल रहे हैं कि हाँ जी आपको पीरियड्स आए हैं आपको घर पे ही बैठना पड़ेगा। अगर आपको ज़रूरत है तो आपके पास एक रिलीफ है कि आपको लीव मिलेगी।
ਦੇਖੋ ਜੀ, ਵੈਸੇ ਆਪਾਂ ਕਹਿੰਦੇ ਕਿ ਬਹੁਤ ਅੱਗੇ ਵਧ ਗਏ, ਬਟ ਸੋਚ ਹਾਲੇ ਵੀ ਬਹੁਤ ਪਿੱਛੇ ਹੈ ਕਿਤੇ ਨਾ ਕਿਤੇ। ਨਾਲੇ ਮੈਂ ਇਹ ਵੀ ਦੇਖਦਾ ਕਿ ਬੀਜੇਪੀ, ਆਰਐਸਐਸ, ਇਹਨਾਂ ਦੀ ਸਰਕਾਰ ਇਹ ਗੱਲ ਕਰਦੀ ਹੈ ਵਿਮਨ ਰਿਜ਼ਰਵੇਸ਼ਨ ਬਿੱਲ ਦੀ, ਵਿਮਨ ਨੂੰ ਅੱਗੇ ਵਧਾਉਣ ਦੀ, ਇੰਪਾਵਰਮੈਂਟ ਦੀ, ਪਰ ਕਿਤੇ ਨਾ ਕਿਤੇ ਦੂਜੇ ਪਾਸੇ ਇਹ ਇੰਨਾ ਜਿਹੜਾ ਇਹਨਾਂ ਦਾ ਸੈਂਸਿਟਿਵ ਇਸ਼ੂ ਹੈ, ਇਸ ਤੇ ਇਹਨਾਂ ਨੂੰ ਸਮਝ ਨਹੀਂ ਹੈ ਕਿ ਕਿਆ ਕਰਨਾ ਹੈ। ਤੇ ਇਹ ਜਿਹੜੀ ਸੋਚ ਹੈ, ਇਸ ਪਿੰਜਰੇ ਤੋਂ ਬਾਹਰ ਕੱਢਣੀ ਪਏਗੀ। ਇਹ ਟੈਬੂ ਮੰਨਦੇ ਸੀ ਇਹਨਾਂ ਇਸ਼ੂਜ਼ ਨੂੰ, ਇਸ ਲਈ ਇਹਨਾਂ ਨੂੰ ਅੱਗੇ ਨਹੀਂ ਲੈ ਕੇ ਆਉਣਾ ਚਾਹੁੰਦੇ। ਮੈਂਸਟਰਲ ਲੀਵ, ਮੈਂਸਟ੍ਰੇਸ਼ਨ, ਇਹਦੇ ਬਾਰੇ ਓਪਨਲੀ ਕਦੇ ਗੱਲ ਹੀ ਨਹੀਂ ਹੁੰਦੀ ਸੀ, ਇਸ ਲਈ ਕੋਸ਼ਿਸ਼ ਕਰਦੇ ਆ ਕਿ ਇੱਥੇ ਹੀ ਦਬਾ ਦਿੱਤੀ ਜਾਵੇ। ਤੇ ਮੈਂ ਇਹ ਵੀ ਚੈਲੰਜ ਕਰਦਾ ਸਮ੍ਰਿਤੀ ਇਰਾਨੀ ਮੈਡਮ ਨੂੰ ਕਿ ਸਾਡੇ ਨਾਲ ਆ ਕੇ ਇੱਥੇ ਡਿਬੇਟ ਕਰਨ, ਤੇ ਡਿਬੇਟ 'ਚ ਜੇ ਤੁਸੀਂ ਸਾਨੂੰ ਸੈਟੀਸਫਾਈ ਕਰਦੇ ਹੋ, ਕੁੜੀਆਂ ਨੂੰ ਸੈਟੀਸਫਾਈ ਕਰਦੇ ਹੋ, ਅਸੀਂ ਤੁਹਾਡੇ ਨਾਲ ਖੜਾਂਗੇ ਕਿ ਨਹੀਂ ਹੋਣੀ ਚਾਹੀਦੀ। ਪਰ ਜੇ ਤੁਸੀਂ ਸੈਟੀਸਫਾਈ ਸਾਡੀ ਗੱਲਾਂ ਤੋਂ ਜਾਂਦੇ ਹੋ, ਫਿਰ ਤੁਸੀਂ ਵੀ ਆਪਣੀ ਸਟੇਟਮੈਂਟ ਚੇਂਜ ਕਰਕੇ ਇਹ ਕਿਹੋ ਕਿ ਇਹ ਮੈਂਸਟਰਲ ਲੀਵ ਹੋਣੀ ਹੀ ਹੋਣੀ ਚਾਹੀਦੀ।
ਚਲੋ ਖੈਰ, ਤੁਸੀਂ ਨਿਯੋਤਾ ਤਾਂ ਉਹਨਾਂ ਨੂੰ ਦੇ ਹੀ ਦਿੱਤਾ ਹੈ। ਇਸ ਦੇ ਨਾਲ ਨਾਲ ਤੁਹਾਡੇ ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ ਜਾਂ ਕਿਵੇਂ ਤੁਸੀਂ ਹੋਰ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਕਿਵੇਂ ਉੱਥੇ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ?
ਦੇਖੋ ਜੀ, ਸਾਡਾ ਯੂਨੀਵਰਸਿਟੀ 'ਚ ਇਸ਼ੂ ਹੈ। ਯੂਨੀਵਰਸਿਟੀ ਅਥਾਰਟੀ ਵੀਸੀ ਮੈਮ ਵੀ ਇੱਕ ਵਿਮਨ ਹੈ, ਡੀਯੂਆਈ ਮੈਮ ਵੀ ਇੱਕ ਵਿਮਨ ਹੈ, ਡੀਐਸਡਬਲਿਊ ਮੈਡਮ ਵੀ ਇੱਕ ਵਿਮਨ ਹੈ। ਤਿੰਨਾਂ ਤੱਕ ਮੈਂ ਗੱਲ ਪਹੁੰਚਾਈ ਹੈ, ਤਿੰਨੋਂ ਇਸ ਚੀਜ਼ ਲਈ ਹਮਦਰਦੀ ਰੱਖਦੀਆਂ ਕਿ ਇਹ ਹੋਣਾ ਚਾਹੀਦਾ। ਉਹਦੇ ਲਈ ਮੈਂ ਇੱਕ ਪਾਲਿਸੀ ਤਿਆਰ ਕਰਕੇ ਉਹਨਾਂ ਨੂੰ ਦਿੱਤੀ ਹੈ ਕਿ ਕਿਵੇਂ ਤੁਸੀਂ ਇੰਪਲੀਮੈਂਟ ਕਰ ਸਕਦੇ ਹੋ, ਕਿੰਨੇ ਦਿਨਾਂ ਦੀ ਕਰ ਸਕਦੇ ਹੋ, ਕਿਵੇਂ। ਤੇ ਐਨਐਸਯੂ ਇੱਕ ਮਾਤਰ ਆਰਗੇਨਾਈਜੇਸ਼ਨ ਹੈ ਜਿਹੜਾ ਪੂਰੇ ਦੇਸ਼ 'ਚ ਇਹ ਇਸ਼ੂ ਚੱਕ ਰਹੀ ਹੈ, ਤੇ ਯੂਨੀਵਰਸਿਟੀ ਆਪਣੀ ਪੰਜਾਬ ਯੂਨੀਵਰਸਿਟੀ ਨਾਰਥ ਇੰਡੀਆ ਦੀ ਪਹਿਲੀ ਯੂਨੀਵਰਸਿਟੀ ਹੋਏਗੀ ਜਿੱਥੇ ਇਹ ਚੀਜ਼ ਇੰਪਲੀਮੈਂਟ ਹੋਏਗੀ। ਤੇ ਜੇ ਇੱਥੇ ਇੰਪਲੀਮੈਂਟ ਹੁੰਦੀ ਹੈ, ਜੋ ਕਿ ਅਸੀਂ ਜਨਵਰੀ 'ਚ ਟਰਾਈ ਕਰ ਰਹੇ ਹਾਂ, ਜਨਵਰੀ 'ਚ ਜੇ ਇੰਪਲੀਮੈਂਟ ਹੁੰਦੀ ਹੈ ਤਾਂ ਇਹਦਾ ਮੈਸੇਜ ਪੂਰੇ ਦੇਸ਼ ਜਾਊਗਾ। ਉਦੋਂ ਮੈਨੂੰ ਲੱਗਦਾ ਕਿ ਸਮ੍ਰਿਤੀ ਇਰਾਨੀ ਜੀ ਨੂੰ ਪਤਾ ਲੱਗੂਗਾ ਕਿ ਸਟੂਡੈਂਟਸ ਐਕਚੁਅਲ 'ਚ ਸਟੂਡੈਂਟਸ ਤੇ ਯੂਥ ਇਸ ਮੁੱਦੇ ਤੇ ਜਾਗਰੂਕ ਹੈ, ਉਹ ਚਾਹੁੰਦਾ ਇਹ ਹੋਵੇ, ਤੇ ਹੋ ਸਕਦਾ ਉਦੋਂ ਉਦੋਂ ਇਹਨਾਂ ਨੂੰ ਲੱਗੇ ਕਿ ਵੀ ਹਾਂ, ਇੰਡੀਆ 'ਚ ਵੀ ਇਹ ਚੀਜ਼ ਕਰਨੀ ਪਏਗੀ, ਜਦੋਂ ਸਾਰੇ ਦੇਸ਼ ਵਿੱਚ ਇਹ ਮੈਸੇਜ ਟਰੈਵਲ ਹੋਊਗਾ।
ਸ਼ੁਕਰੀਆ। ਸੋ ਗੱਲਬਾਤ ਹੋਈ ਹੈ ਵਿਦਿਆਰਥੀਆਂ ਦੇ ਨਾਲ, ਜਿਵੇਂ ਕਿ ਤੁਸੀਂ ਸੁਣਿਆ ਕਿ ਜੋ ਸਿਮਰਤੀ ਇਰਾਨੀ ਹੁਣਾਂ ਨੇ ਆਪਣੀ ਇੱਕ ਟਿੱਪਣੀ ਕੀਤੀ ਸੀਗੀ ਮੈਂਸਟਰੂਅਲ ਲੀਵ ਨੂੰ ਲੈ ਕੇ, ਤਾਂ ਇਸ ਦਾ ਵਿਰੋਧ ਲਗਾਤਾਰ ਵਿਦਿਆਰਥੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਉਹਨਾਂ ਨੇ ਚੁਣੌਤੀ ਦਿੱਤੀ ਹੈ ਕਿ ਵੀ ਖੁਦ ਸਿਮਰਤੀ ਇਰਾਨੀ ਇੱਥੇ ਵਿਦਿਆਰਥੀਆਂ ਦੇ ਵਿੱਚ ਆਉਣ, ਕਿਉਂਕਿ ਐਜੂਕੇਟਡ ਜਿਹੜੇ ਇਹ ਸਟੂਡੈਂਟ ਹੈਗੇ ਨੇ, ਪੜ੍ਹਦੇ ਨੇ, ਪੜ੍ਹੇ ਹੋਏ ਨੇ ਤੇ ਇਹਨਾਂ ਦੇ ਕੋਲ ਜੋ ਗਿਆਨ ਹੈ, ਤੁਸੀਂ ਆਪ ਗੱਲਾਂ ਦੇ ਵਿੱਚ ਵੀ ਸੁਣਿਆ ਕਿ ਕਿੰਨੇ ਵਧੀਆ ਢੰਗ ਦੇ ਨਾਲ ਇਹਨਾਂ ਨੇ ਆਪਣਾ ਪੱਖ ਪੇਸ਼ ਕੀਤਾ ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਵੀ ਉਹ ਇੱਥੇ ਆਉਣ, ਜੋ ਸਟੂਡੈਂਟਸ ਹੈਗੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਨ, ਫਿਰ ਕੋਈ ਆਪਣਾ ਜਿਹੜਾ ਹੈਗਾ ਉਹ ਆਪਣਾ ਅਗਲਾ ਸਟੈਪ ਲੈਣ। ਇਸ ਤਰ੍ਹਾਂ ਦਾ ਜੋ ਇੱਕ ਮੈਸੇਜ ਹੈ ਇਹਨਾਂ ਵਿਦਿਆਰਥੀਆਂ ਦੇ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੁਸੀਂ ਬਣੇ ਰਹੋ jagbani ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਹਰਜਿੰਦਰ ਸਿੰਘ।